ਇਹ ਤਸਵੀਰਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀਆਂ ਨੇ। ਹੋਲੇ ਮਹੱਲੇ ਦੇ ਆਖਰੀ ਦਿਨ ਨਿਹੰਗ ਸਿੰਘਾਂ ਵੱਲੋਂ ਮਹੱਲਾ ਸਜਾਇਆ ਗਿਆ। ਨਿਹੰਗ ਸਿੰਘ ਨੀਲੇ ਤੇ ਕੇਸਰੀ ਬਾਣੇ 'ਚ ਹਾਥੀ ਘੋੜਿਆਂ ਤੇ ਸਵਾਰ ਨਜ਼ਰ ਆ ਰਹੇ ਸਨ। ਬਾਅਦ ਦੁਪਹਿਰ ਮਹੱਲਾ ਇੱਕ ਨਗਰ ਕੀਰਤਨ ਦੇ ਰੂਪ ਵਿੱਚ ਜਥੇਦਾਰ ਸਿੰਘ ਸਾਹਿਬ ਸੁਲਤਾਨ ਸਿੰਘ ਦੁਆਰਾ ਅਰਦਾਸ ਕਰਨ ਤੋਂ ਬਾਅਦ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਸ਼ੁਰੂ ਹੋ ਕੇ ਚਰਨ ਸਟੇਡੀਅਮ ਜਾ ਕੇ ਸਮਾਪਤ ਹੋਇਆ। ਨਿਹੰਗ ਸਿੰਘ ਜਥੇਬੰਦੀਆਂ ਨੇ ਘੋੜ ਦੌੜਾਂ ਅਤੇ ਗੱਤਕੇ ਦੇ ਜ਼ੌਹਰ ਵਿਖਾਏ। ਲੱਖਾਂ ਦੀ ਤਾਦਾਦ 'ਚ ਸੰਗਤ ਦੇਸ਼ ਤੋਂ ਹੀ ਨਹੀਂ, ਵਿਦੇਸ਼ ਤੋਂ ਵੀ ਸ਼ਾਮਲ ਹੋਈ।
ਤੇ ਖਾਲਸਾਈ ਬੋਲੇ ਬਣਾਏ, ਕਿਉਂਕਿ ਸਾਧ ਸੰਗਤ ਜੀ, ਹਰ ਧਰਮ ਦੀ ਬੋਲੀ, ਹਰ ਧਰਮ ਦੇ ਗ੍ਰੰਥ, ਹਰ ਧਰਮ ਦੇ ਸਿਧਾਂਤ ਔਰ ਹਰ ਧਰਮ ਦਾ ਬਾਣੀ ਬਾਣਾ, ਕਿਉਂਕਿ ਕੋਈ ਵੀ ਧਰਮ ਆਪਣੀਆਂ ਉੱਚੀਆਂ ਕਦਰਾਂ ਕੀਮਤਾਂ ਤੋਂ ਬਿਨਾਂ ਦੁਨੀਆ ਵਿੱਚ ਪ੍ਰਫੁੱਲਤ ਨਹੀਂ ਹੋ ਸਕਦਾ। ਉਹਦੇ ਲਈ ਉਹਦੇ ਧਾਰਮਿਕ ਗ੍ਰੰਥਾਂ ਦਾ ਹੋਣਾ, ਉਹਦੇ ਧਰਮ ਦੇ ਸਿਧਾਂਤ, ਉਹਦੇ ਧਰਮ ਦੀ ਰਹਿਣੀ ਬਹਿਣੀ, ਇਹ ਤਿੰਨ ਗੱਲਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਔਰ ਫੇਰ ਉਹਦੀਆਂ ਰਹੁ ਰੀਤਾਂ ਪੂਰਨ ਕਰਮ ਔਰ ਧਰਮ ਅਨੁਸਾਰ ਹੋਣ ਤਾਂ ਉਹ ਧਰਮ ਸੰਪੂਰਨ ਮੰਨਿਆ ਜਾਂਦਾ ਹੈ। ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਮ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੱਕ 250 ਸਾਲ ਦਾ ਇਹ ਲੰਮਾ ਸਫ਼ਰ ਹੈ। 250 ਸਾਲ ਦਾ ਲੰਮਾ ਸਫ਼ਰ, ਸਿੱਖ ਤੋਂ ਲੈ ਕੇ ਸਿੰਘ ਤੱਕ ਦਾ ਇਹ ਸਫ਼ਰ 250 ਸਾਲ ਪੁਰਾਣਾ ਹੈ ਔਰ ਇਸ ਸਫ਼ਰ ਨੂੰ ਤੈਅ ਕਰਨ ਵਾਸਤੇ 250 ਸਾਲ ਲੱਗੇ ਹੈ। ਜੇ ਸਿੱਖ ਸੰਤ ਹੈ ਤਾਂ ਸਿੰਘ ਸਿਪਾਹੀ ਹੈ। ਜਿੱਥੇ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਸੰਪੂਰਨ ਸਿੱਖ ਇਸ ਧਰਤੀ ਤੇ ਸਿਰਜਿਆ, ਉੱਥੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਿੰਘ ਰੂਪ ਦੇ ਕੇ 1699 ਦੀ ਵਿਸਾਖੀ ਨੂੰ ਅੰਮ੍ਰਿਤ ਛਕਾ ਕੇ ਖੰਡੇ ਬਾਟੇ ਦਾ ਇਸ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਤੋਂ ਸੰਤ ਤੇ ਸਿਪਾਹੀ ਇਹਨਾਂ ਦੋਨਾਂ ਨੂੰ ਸਤਿਗੁਰੂ ਜੀ ਨੇ ਸੰਪੂਰਨ ਕੀਤਾ। ਸਿੰਘ ਨੂੰ ਸੰਪੂਰਨ ਰੂਪ ਦਿੱਤਾ ਸੱਚੇ ਪਾਤਸ਼ਾਹ ਜੀ ਨੇ।
ਸੰਤ ਭਗਤੀ ਦਾ ਪ੍ਰਤੀਕ ਹੈ ਔਰ ਸਿੰਘ ਸਿਪਾਹੀ ਦਾ, ਬਹਾਦਰੀ ਦਾ, ਸ਼ੂਰਵੀਰਤਾ ਦਾ ਪ੍ਰਤੀਕ ਹੈ। ਭਗਤੀ ਔਰ ਸ਼ਕਤੀ ਦੋਨੋਂ ਮਿਲ ਕੇ ਦੁਨੀਆ ਦੇ ਵਿੱਚ ਜ਼ੁਲਮ ਦਾ ਤੇ ਪਾਪਾਂ ਦਾ ਨਾਸ਼ ਕਰਦੇ ਹੈ, ਜ਼ਾਲਮਾਂ ਦਾ ਨਾਸ਼ ਕਰਦੇ ਹੈ। ਭਗਤੀ ਜਿੱਥੇ ਸਾਡੀ ਆਤਮਾ ਨੂੰ ਬਲਵਾਨ ਬਣਾਉਂਦੀ ਹੈ, ਸਾਡੀ ਰੂਹ ਨੂੰ ਤਾਕਤਵਰ ਬਣਾਉਂਦੀ ਹੈ, ਉੱਥੇ ਸਾਧ ਸੰਗਤ ਜੀ ਸਾਨੂੰ ਸਿਪਾਹੀ ਦੇ ਜਿਹੜੇ ਸੰਪੂਰਨ ਗੁਣ ਹੈ, ਸ਼ਸਤਰਧਾਰੀ ਹੋਣਾ, ਤਿਆਰ ਬਰ ਤਿਆਰ ਰਹਿਣਾ, ਇਹ ਜ਼ਾਲਮ ਦੇ ਨਾਲ ਜੂਝਣ ਵਿੱਚ ਸਾਨੂੰ ਤਾਕਤ ਦਿੰਦਾ, ਸਾਡੀ ਸਮਰੱਥਾ ਦੇ ਵਿੱਚ, ਸਾਡੀ ਸ਼ਕਤੀ ਦੇ ਵਿੱਚ ਇਹ ਬਹੁਤ ਵੱਡੀ ਤਾਕਤ ਪੈਦਾ ਕਰਦਾ ਹੈ।
ਧਾਰਮਿਕ ਤੌਰ ਤੇ ਤਾਂ ਇੱਕ ਸੁਰਤਾ ਦੇ ਵਿੱਚ ਆਵੇ। ਤੁਹਾਨੂੰ ਵੀ ਬੇਨਤੀ ਕਰਦਾ, ਘੱਟੋ ਘੱਟ ਮਹੀਨੇ 'ਚ ਇੱਕ ਵਾਰ ਇੱਕ ਅਮਰ ਸੰਚਾਰ 'ਚ ਬਤੌਰ ਪੰਜ ਪਿਆਰੇ ਦੇ ਮੁੱਖ ਜਥੇਦਾਰ ਤੁਸੀਂ ਵੀ ਇਹਦਾ ਸੇਵਾ ਦੇ ਵਿੱਚ ਹਿੱਸਾ ਪਾਵੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੁਸੀਂ ਮੈਨੂੰ ਸੇਵਾਦਾਰ ਬਣਾਇਆ, ਜੋ ਮੇਰੇ ਹਿੱਸੇ ਲਾਓਗੇ ਮੈਂ ਵੀ ਇਹ ਜ਼ਰੂਰ ਕਰੂੰਗਾ। ਉਦਾਂ ਪਿੱਛੇ ਬੈਠ ਕੇ ਅਸੀਂ ਮੀਟਿੰਗ ਵੀ ਕੀਤੀ ਸੀ ਤੇ ਇਹਨਾਂ ਸਿੰਘ ਸਾਹਿਬਾਨਾਂ ਦਾ ਧੰਨਵਾਦ ਕਰਦਾ। ਇਹਨੀ ਉਦੋਂ ਵੀ ਇਸ ਗੱਲ ਦਾ ਵਾਅਦਾ ਕੀਤਾ ਸੀ ਕਿ ਹੁਣ ਸਮਾਂ ਆ ਗਿਆ ਧਰਮ ਪ੍ਰਚਾਰ ਦੀ ਲਹਿਰ ਨੂੰ ਪ੍ਰਚੰਡ ਕਰੀਏ।
ਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਨੂੰ ਸ੍ਰੀ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਦੀਆਂ, ਕੌਮੀ ਤਿਉਹਾਰ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਅੱਜ ਉਹ ਮਹਾਨ ਪਵਿੱਤਰ ਦਿਹਾੜਾ ਹੈ ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਜਿਹੜਾ ਪਹਿਲਾ Hola Mohalla 1700 ਦੇ ਵਿੱਚ ਆਰੰਭ ਕੀਤਾ। 1699 ਦੀ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ 1700 ਦੇ ਵਿੱਚ ਪਹਿਲਾ Hola Mohalla ਜਿਹੜਾ ਮਨਾਉਣਾ ਕੀਤਾ। ਉਦੋਂ ਤੋਂ ਲੈ ਕੇ ਆਪਾਂ Hola Mohalla ਜਿਹੜਾ ਜਿੱਥੇ ਸਮੁੱਚਾ ਖਾਲਸਾ ਪੰਥ, ਉੱਥੇ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਵੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਲੇ ਮਹੱਲੇ ਦੀ ਜਿਹੜੀ ਪਰੰਪਰਾ ਹੈ, ਇੱਥੇ ਹੀ ਮਨਾਏ ਜਾਂਦੇ ਨੇ ਹੋਲੇ ਮਹੱਲੇ। ਆਪਾਂ ਕਿਉਂਕਿ ਮਹਾਨ ਜਿਹੜੇ ਸਮੁੱਚੇ ਹੀ ਖਾਲਸਾ ਪੰਥ ਨੇ ਆਪਣੀਆਂ ਆਪਣੀਆਂ ਹਾਜ਼ਰੀਆਂ ਲਵਾਉਣੀਆਂ ਨੇ, ਤੇ ਮੈਂ ਵੀ ਆਪਣੇ ਵੱਲੋਂ ਜਿੱਥੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿੱਥੇ ਹੋਲੇ ਮਹੱਲੇ ਦੇ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਆਪਣੀ ਹਾਜ਼ਰੀ ਲਵਾਉਣਾ ਤੇ ਨਾਲ ਮਹੱਲੇ ਦੀ ਜਿਹੜੀ ਆਰੰਭਤਾ ਹੋਣੀ ਹੈ, ਜਿਵੇਂ ਬਾਬਾ ਬੰਤਾ ਸਿੰਘ ਜੀ ਕਹਿ ਰਹੇ ਸੀ, ਠੀਕ ਹੈ, ਆਪਾਂ ਨੂੰ ਇਕੱਤਰਤਾਈ ਦੇ ਨਾਲ ਹੀ ਸਾਰੇ ਕਾਰਜ ਕਰਨੇ ਚਾਹੀਦੇ ਨੇ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਜੋ ਆਪਾਂ ਨੂੰ ਬਾਣੀ ਬਾਣਾ ਬਖਸ਼ਿਸ਼ ਕੀਤਾ, ਉਹ ਇਸੇ ਅਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਜਦੋਂ ਖਾਲਸਾ ਪੰਥ ਦੀ ਸਾਜਨਾ ਕੀਤੀ, ਇਸੇ ਅਸਥਾਨ ਤੇ ਜਿਹੜੇ ਗੁਰੂ ਸਾਹਿਬ ਨੇ ਦੀਵਾਨ ਸਜਾਏ ਹੋਏ ਸੀ ਤੇ ਗੁਰੂ ਸਾਹਿਬ ਨੇ ਹੁਕਮ ਕੀਤਾ ਸੀ, ਕੋਈ ਗੁਰੂ ਦਾ ਸਿੱਖ ਹੈ ਜਿਹੜਾ ਮੈਨੂੰ ਅਕਾਲ ਪੁਰਖ ਦਾ ਕੀ ਖਾਲਸੇ ਦਾ ਸਰੂਪ ਹੈ ਦਰਸ਼ਨ ਕਰਾਵੇ। ਤੇ ਉਦੋਂ ਜਿਹੜਾ ਬਾਬਾ ਫਤਿਹ ਸਿੰਘ ਜੀ, ਜਿਹੜੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ, ਨਮਸਕਾਰ ਕਰ ਰਹੇ ਸੀ। ਉਹਨਾਂ ਦੇ ਨਾਲ ਭਾਈ ਹਿੰਮਤ ਸਿੰਘ ਜੀ ਪੰਜ ਪਿਆਰਿਆਂ ਦੇ ਵਿੱਚੋਂ ਨਮਸਕਾਰ ਕਰਕੇ ਆ ਸਾਹਮਣੇ ਗੁਰਦੁਆਰਾ ਦਮਾਲਗੜ੍ਹ ਸਾਹਿਬ ਹੈ, ਉੱਥੇ ਜਾ ਕੇ ਅਰਦਾਸ ਬੇਨਤੀ ਕੀਤੀ ਤੇ ਅਕਾਲ ਪੁਰਖ ਜਿਹੜਾ ਸਰੂਪ ਬਖਸ਼ਿਸ਼ ਕੀਤਾ ਸ਼ਹੀਦਾਂ ਨੇ, ਉਹ ਅਕਾਲ ਅਕਾਲ ਦੇ ਜੈਕਾਰੇ ਗਜਾਉਂਦੇ ਹੋਏ ਜਿਹੜੇ ਦੀਵਾਨ ਦੇ ਵਿੱਚ ਜਦੋਂ ਪਹੁੰਚੇ, ਗੁਰੂ ਸਾਹਿਬ ਨੇ ਬਚਨ ਕੀਤੇ ਸੀ, ਇਹ ਅਸਲੀ ਜਿਹੜਾ ਖਾਲਸੇ ਦਾ ਸਰੂਪ ਹੈ ਤੇ ਉਹ ਹੀ ਜਿਹੜਾ ਖਾਲਸੇ ਨੂੰ ਸਰੂਪ ਬਖਸ਼ਿਸ਼ ਕੀਤਾ। ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਉਹ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜਿਨ੍ਹਾਂ ਨੇ ਗੁਰੂ ਸਾਹਿਬ ਨੇ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਜਿਹੜੇ ਚੱਕਰ ਤੋੜੇ ਦਮਾਲੇ ਫਰਲੇ ਕਮਰ ਕੱਸੇ ਸਜਾ ਕੇ ਜੋ ਬਾਬਾ ਫਤਿਹ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਬਾਣਾ ਬਖਸ਼ਿਸ਼ ਕੀਤਾ, ਜੋ ਉਹਨਾਂ ਨੇ ਆਪਣਾ ਸਰੂਪ ਆਪਨ ਕੋ ਸ੍ਰੀ ਖਾਲਸਾ ਸੌਂਪਾ, ਦੂਜਾ ਰੂਪ ਸਤਿਗੁਰੂ ਗ੍ਰੰਥਾ। ਸੋ ਆਪਾਂ ਹੁਣ ਮਹੱਲੇ ਦੀਆਂ ਤਿਆਰੀਆਂ ਨੇ, ਸਾਰਿਆਂ ਨੇ ਬਹੁਤ ਹੀ ਸੁੱਖ ਸ਼ਾਂਤੀ ਤੇ ਬਹੁਤ ਹੀ ਆਪਾਂ ਸ਼ਰਧਾ ਭਾਵਨਾ ਦੇ ਨਾਲ ਆਪਣੀਆਂ ਆਪਣੀਆਂ ਹਾਜ਼ਰੀਆਂ ਲਵਾਉਣੀਆਂ ਨੇ। ਮੈਂ ਸਾਡੇ ਬਹੁਤ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਿਹੜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਿੰਘ ਸਾਹਿਬ ਨੇ, ਉੱਥੇ ਹੀ ਜਥੇਦਾਰ Sri Akal Takhat Sahib, ਜਿਨ੍ਹਾਂ ਨੇ ਮਹੱਲੇ ਦੇ ਨਾਲ ਜਿਹੜੀ ਅਗਵਾਈ ਕਰਨੀ ਹੈ, ਪੰਜ ਪਿਆਰੇ ਸਾਹਿਬਾਨ, ਉੱਥੇ ਨਿਹੰਗ ਸਿੰਘ ਜਥੇਬੰਦੀਆਂ ਨੇ ਵੀ ਗੁਰਦੁਆਰਾ ਗੁਰੂ ਕਾ ਬਾਗ ਸ਼ਹੀਦੀ ਬਾਗ ਤੋਂ ਜਿਹੜੇ ਮਹੱਲੇ ਆਰੰਭ ਹੋਣੇ ਨੇ, ਆਪਾਂ ਸਾਰਿਆਂ ਨੇ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਆਪਣੀਆਂ ਆਪਣੀਆਂ ਹਾਜ਼ਰੀਆਂ ਲਵਾਉਣੀਆਂ ਨੇ। ਇੰਨਾ ਕੁਝ ਕਹਿੰਦਾ ਹੋਇਆ ਤੁਹਾਡੇ ਸੰਗਤਾਂ ਤੋਂ ਖਿਮਾ ਦਾ ਜਾਚਕ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਹਾਜ਼ਰੀ ਪ੍ਰਵਾਨ ਕਰਨੀ, ਸਾਰਿਆਂ ਦਾ ਨਾਮ ਗੁਰੂ ਸਾਹਿਬ ਆਪ ਜਾਣਦੇ ਨੇ, ਕਿਉਂਕਿ ਸਮਾਂ ਵੀ ਸੀਮਤ ਹੈ ਤੇ ਇੰਨੀ ਹਾਜ਼ਰੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।